ਸਤਨਾਮ ਸ਼੍ਰੀ waheguru Sahib ji. ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ, ਦੋ ਜਹਾਨਾਂ ਦੇ ਵਾਲੀ, ਸਮੁੱਚੀ ਮਨੁੱਖਤਾ ਦੇ ਰਹਿਬਰ ਸ਼ਬਦ ਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਨਿੱਘੀ ਗੋਦ ਵਿੱਚ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰੇ ਗੁਰੂ ਸਵਾਰੀ ਗੁਰੂ ਖਾਲਸਾ ਸਤਸੰਗੀ ਜਨੋ, ਜਿੰਨੇ ਕੋ ਸਰੀਰ ਬੈਠੇ ਹਾਂ ਬਹੁਤ ਵੱਡੇ ਭਾਗਾਂ ਵਾਲੇ ਹਾਂ, ਜਿਨ੍ਹਾਂ ਨੂੰ ਸਾਹਿਬ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ। ਅੱਜ ਛੇਵੇਂ ਦਿਨ ਦੇ ਦੀਵਾਨਾਂ ਦੇ ਵਿੱਚ ਆਪਾਂ ਹਾਜ਼ਰੀਆਂ ਭਰ ਰਹੇ ਹਾਂ। ਅੱਜ ਮੇਰੀ ਕਥਾ ਦਾ ਕੋਈ ਟੌਪਿਕ ਤੇ ਹੈ ਨਹੀਂ ਸੀ, ਪਰ ਕੱਲ ਮੈਂ ਇੱਕ ਘਟਨਾ ਦੇਖੀ, ਜਿਸ ਘਟਨਾ ਨੂੰ ਦੇਖ ਕੇ ਜਿਹੜਾ ਹਿਰਦਾ ਅੰਦਰੋਂ ਵਲੂੰਧਰਿਆ ਗਿਆ ਕਿ ਇੱਕ ਹਫ਼ਤਾ ਪਹਿਲਾਂ ਜਿਹੜਾ ਸ਼ਨੀਵਾਰ ਵਾਲੇ ਦਿਨ, ਰਾਤ ਵਾਲੇ ਦਿਨ ਜਲੰਧਰ ਪੈਲਸ ਦੇ ਵਿੱਚ ਬੇਟੀ ਪ੍ਰਭਲੀਨ ਕੌਰ ਭਾਵ ਕਿ ਪਰਲਪ੍ਰੀਤ ਕੌਰ ਦੀ, ਜੋ ਤੇਰਾਂ ਸਾਲ ਦੀ ਬੱਚੀ ਸੀ, ਜਿਸ ਦੇ ਨਾਲ ਇੱਕ ਦੁਸ਼ਟ ਨੇ ਬਹੁਤ ਭੈੜਾ ਕੁਕਰਮ ਕੀਤਾ ਸੀ। ਸੰਗਤਾਂ ਦਾ ਖਾਸ ਹੁਕਮ ਹੋਇਆ ਕਿ ਇਸ ਸੰਬੰਧੀ ਕੋਈ ਜਾਣਕਾਰੀ ਆਪ ਸਰਬੱਤ ਸੰਗਤਾਂ ਦੇ ਅੱਗੇ ਰੱਖ ਸਕੀਏ। ਜਿੰਨੇ ਕੁ ਜਾਣਕਾਰੀ ਮਿਲੀ ਆ, ਦਾਸ ਆਪ ਜੀ ਦੇ ਸਨਮੁਖ ਰੱਖਣ ਦਾ ਯਤਨ ਕਰੇਗਾ। ਆਓ ਪਹਿਲਾਂ ਕਲਗੀਧਰ ਦਸ਼ਮੇਸ਼ ਪਾਤਸ਼ਾਹ ਨੂੰ ਯਾਦ ਕਰੀਏ।
ਤੇ ਕਲਗੀਧਰ ਦਸ਼ਮੇਸ਼ ਪਾਤਸ਼ਾਹ ਜੀ ਨੇ ਜੋ ਜੈਕਾਰਾ ਸਾਨੂੰ ਬਖਸ਼ਿਸ਼ ਕੀਤਾ ਫਤਿਹ ਦਾ, ਕਿ ਸਿੱਖ ਜਦੋਂ ਸਿੱਖ ਨੂੰ ਮਿਲਦਾ ਹੈ ਫਤਿਹ ਦੇ ਨਾਲ ਜਵਾਬ ਦੇਣਾ, ਜਿਸ ਕਾਰਨ ਚਾਰ ਵਾਰਾਂ ਗੁਰਮੰਤਰ ਦਾ ਜਪ ਹੁੰਦਾ ਹੈ। ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਆ ਖਬਰ ਪੜ੍ਹੀ, ਹਿਰਦਾ ਜਿਹੜਾ ਅੰਦਰੋਂ ਵਲੂੰਧਰਿਆ ਗਿਆ ਕਿ ਉਹ ਛਪੰਜਾ ਸਾਲ ਦਾ ਉਹ ਬਜ਼ੁਰਗ ਜਿਹੜਾ ਜਿਸ ਨੇ ਸਾਡੀ ਧੀ ਦੇ ਨਾਲ ਇੱਕ ਹੀ ਕੁਕਰਮ ਕਰ ਦਿੱਤਾ। ਕੁਝ ਤਾਂ ਤੱਕ ਇੱਥੋਂ ਤੱਕ ਜਾਣਕਾਰੀ ਮਿਲੀ ਆ, ਜਿਹਨੇ ਇਹ ਭੈੜਾ ਕੁਕਰਮ ਕੀਤਾ ਉਹਨੇ ਅੰਮ੍ਰਿਤ ਛਕਿਆ ਹੋਇਆ ਸੀ। ਸੁਣ ਕੇ ਜਿਹੜਾ ਹੋਰ ਦੁੱਖ ਲੱਗਦਾ ਹੈ ਕਿ ਇਹੋ ਜਿਹੀਆਂ ਖਬਰਾਂ ਕਦੇ ਯੂਪੀ ਬਿਹਾਰ ਦੇ ਵਿੱਚ ਸੁਣੀਦੀਆਂ ਸੀ ਕਿ ਫਲਾਨੀ ਥਾਂ ਤੇ ਅੱਜ ਆਹ ਹੋ ਗਿਆ ਤੇ ਢਿੰਗਣੀ ਥਾਂ ਤੇ ਅੱਜ ਆਹ ਹੋ ਗਿਆ। ਤੇ ਸਾਡੇ ਸਿੱਖ ਕੌਮ ਵਾਸਤੇ ਬੜੇ ਲਾਹਨਤ ਵਾਲੀ ਗੱਲ ਆ ਕਿ ਅੱਜ ਪੰਜਾਬ ਦੇ ਵਿੱਚ ਇਹੋ ਜਿਹੇ ਕੁਕਰਮ ਹੁੰਦੇ ਪਏ ਨੇ। ਜਦੋਂ ਦਾ ਇਹ ਕੁਕਰਮ ਹੋਇਆ ਬੇਟੀ ਪਰਮਪ੍ਰੀਤ ਦੇ ਕੌਰ ਦੇ ਨਾਲ, ਤੇ ਕੀ ਸਾਡੀਆਂ ਧੀਆਂ ਭੈਣਾਂ ਜਿਹੜੀਆਂ ਅੰਦਰ ਵੜ ਕੇ ਲੁੱਕ ਕੇ ਰਹਿਣ ਲੱਗ ਪਈਆਂ ਨੇ। ਇੱਥੇ ਮੈਂ ਮਾਂ ਪਿਓ ਨੂੰ ਖਾਸ ਕਰਕੇ ਬੇਨਤੀ ਕਰਾਂਗਾ, ਆਪਣੀਆਂ ਧੀਆਂ ਦਾ ਤੇ ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖਿਆ ਕਰੋ, ਕਿਉਂਕਿ ਅੱਜ ਜਦੋਂ ਦਾ ਇਹ ਕੁਕਰਮ ਬਣ ਗਿਆ, ਸ਼ਨੀਵਾਰ ਰਾਤ ਦੀ ਗੱਲ ਹੈ, ਇੱਕ ਹਫ਼ਤਾ ਪਹਿਲਾਂ ਵਾਪਰੀ ਘਟਨਾ, ਪਰ ਦਾਸ ਨੂੰ ਇਹ ਲੇਟ ਪਤਾ ਲੱਗਾ ਕਿ ਅੱਜ ਸਾਡੀਆਂ ਬੱਚੀਆਂ ਜਿਹੜੀਆਂ ਡਰ ਗਈਆਂ ਨੇ। ਭਾਈ ਗੁਰਦਾਸ ਜੀ ਫਰਮਾਨ ਕਰਦੇ ਸੀ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਪਰ ਅੱਜ ਅਸੀਂ ਸ੍ਰੀ ਸਾਹਿਬ ਵੱਡੇ ਵੱਡੇ ਪਾਲੇ ਆ, ਚੋਲੇ ਵੱਡੇ ਵੱਡੇ ਪਾਲੇ ਆ, ਗੁਰਬਾਣੀ ਦੇ ਅੱਗੇ ਆ ਗਏ, ਗੁਰੂ ਗ੍ਰੰਥ ਸਾਹਿਬ ਅੱਗੇ ਆ ਗਏ ਆ, ਮੱਥਾ ਟੇਕਿਆ, ਸਿਰਫ ਚਲੇ ਗਏ। ਤੇ ਗੁਰੂ ਗ੍ਰੰਥ ਸਾਹਿਬ ਵਿੱਚ ਕੀ ਲਿਖਿਆ ਇਹਦੇ ਬਾਰੇ ਕਦੇ ਸਮਝਣ ਦੀ ਕੋਸ਼ਿਸ਼ ਨਹੀਂ ਕੀਤੀ। ਸਿਰਫ ਅਸੀਂ ਮੱਥਾ ਟੇਕਣ ਜੋਗੇ ਰਹਿ ਗਏ ਹਾਂ, ਸਾਡਾ ਏਡਾ ਕੁ ਲੈਵਲ ਬਣ ਗਿਆ। ਬੜੇ ਹੈਰਾਨ ਵਾਲੀ ਗੱਲ ਆ, ਜਿਹੜੀਆਂ ਗੱਲਾਂ ਅਸੀਂ ਯੂਪੀ ਬਿਹਾਰ ਦੇ ਵਿੱਚ ਸੁਣਦੇ ਹੁੰਦੇ ਸਾਂ, ਅੱਜ ਪੰਜਾਬ ਦੇ ਵਿੱਚ ਉਹ ਘਟਨਾ ਵਾਪਰਦੀਆਂ ਪਈਆਂ ਨੇ। ਪਰਿਵਾਰ ਦੇ ਕੋਲੋਂ ਪਤਾ ਲੱਗਾ ਕਿ ਉਹਨਾਂ ਦੇ ਗਵਾਂਢ ਦੇ ਵਿੱਚ ਹੀ ਉਹ ਰਹਿੰਦਾ ਸੀ ਤੇ ਆਪਣੀ ਬੱਚੀ ਦੇ ਨਾਲ ਰਹਿੰਦਾ ਸੀ, ਘਰ ਵਾਲੀ ਦੇ ਨਾਲ ਅਕਸਰ ਲੜਦਾ ਰਹਿੰਦਾ ਸੀ। ਇੱਥੋਂ ਤੱਕ ਪਤਾ ਲੱਗਾ ਕਿ ਉਸ ਬਜ਼ੁਰਗ ਦਾ ਜਿਹੜਾ ਜਿਸਨੇ ਕੁਕਰਮ ਕੀਤਾ ਸੀ, ਉਸ ਦਾ ਦੂਸਰਾ ਵਿਆਹ ਹੋਇਆ ਸੀ। ਪਹਿਲੀ ਘਰ ਵਾਲੀ ਦੇ ਨਾਲ ਉਸਨੇ ਕੁੱਟ ਮਾਰ ਕੇ ਉਸ ਨੂੰ ਮਾਰ ਦਿੱਤਾ ਸੀ। ਉਸ ਦੀ ਕੁੱਖ ਦੇ ਵਿੱਚੋਂ ਇੱਕ ਧੀ ਸੀ, ਜਿਸ ਦੇ ਨਾਲ ਉਸਨੇ ਬਹੁਤ ਭੈੜਾ ਕੁਕਰਮ ਕੀਤਾ ਸੀ ਤੇ ਉਸ ਦਾ ਕਤਲ ਕਰਕੇ ਵੀ ਉਸ ਨੂੰ ਮਾਰ ਦਿੱਤਾ ਸੀ। ਇਥੋਂ ਤੱਕ ਜਾਣਕਾਰੀ ਮਿਲੀ ਆ ਕਿ ਫਿਰ ਇਸਨੇ ਦੂਸਰਾ ਵਿਆਹ ਕਰਵਾਇਆ। ਦੂਸਰੇ ਦੇ ਵਿੱਚੋਂ ਇੱਕ ਬੱਚਾ ਤੇ ਦੋ ਧੀਆਂ ਨੇ, ਤੇ ਇਸ ਨੇ ਵੀ ਘਰ ਵਾਲੀ ਦੇ ਨਾਲ ਲੜਦਾ ਸੀ ਤੇ ਘਰ ਵਾਲੀ ਕਿਤੇ ਗਈ ਹੋਈ ਸੀ ਤੇ ਪੋਤਰੀ ਕਿਤੇ ਗਈ ਹੋਈ ਸੀ, ਤੇ ਉਸ ਦੇ ਨਾਲ ਹੀ ਉਹ ਜਿਹੜੀ ਗਵਾਂਢਣ ਬੱਚੀ ਜਿਹੜੀ ਪਰਲ, ਉਹ ਘਰ ਵਿੱਚ ਖੇਡਣ ਵਾਸਤੇ ਆਉਂਦੀ ਸੀ। ਉਹ ਆਪਣੀ ਮਾਂ ਨੂੰ ਕਹਿੰਦੀ ਆ ਕਿ ਮਾਂ, ਮੈਂ ਫਲਾਣੇ ਉਹਨਾਂ ਦੇ ਘਰ ਚੱਲੀ ਆ ਖੇਡਣ ਵਾਸਤੇ, ਤੇ ਮਾਂ ਨੇ ਵੀ ਭੇਜ ਦਿੱਤਾ। ਤੇ ਕਿਉਂਕਿ ਪਰਿਵਾਰ ਅੰਮ੍ਰਿਤਧਾਰੀ ਆ, ਅੰਮ੍ਰਿਤ ਛਕਿਆ, ਗੁਰੂ ਨੂੰ ਮੰਨਣ ਵਾਲਾ, ਪਰ ਪਰਿਵਾਰ ਕਿੱਥੇ ਜਾਣਦਾ ਸੀ ਕਿ ਜਿਸ ਬੱਚੀ ਦੇ ਨਾਲ ਖੇਡਣ ਵਾਸਤੇ ਚੱਲੀ ਆ ਉਹ ਤੇ ਬੱਚੀ ਘਰ ਦੇ ਵਿੱਚ ਹੈ ਹੀ ਨਹੀਂ। ਉਹ ਬੱਚੀ ਘਰ ਗਈ, ਉਹਨਾਂ ਦੇ ਸੀਸੀਟੀਵੀ ਕੈਮਰੇ ਦੇ ਵਿੱਚ ਦੇਖਿਆ ਕਿ ਉਹ ਬੱਚੀ ਜਿਹੜੀ ਆ ਭੱਜ ਕੇ ਉਹਨਾਂ ਦੇ ਘਰ ਦੇ ਵਿੱਚ ਜਾਂਦੀ ਪਈ ਆ। ਕਹਿੰਦੇ ਘਰ ਦੇ ਵਿੱਚ ਗਈ ਤੇ ਉਸਨੇ ਕਹਿ ਦਿੱਤਾ, ਧੀ ਨੂੰ ਅੰਦਰ ਵਾੜ ਲਿਆ। ਉਸ ਧੀ ਨੂੰ ਅੰਦਰ ਵਾੜ ਲਿਆ ਤੇ ਜਿਸ ਦੇ ਨਾਲ ਖੇਡਣ ਵਾਸਤੇ ਗਈ ਸੀ ਉਹ ਘਰ ਦੇ ਵਿੱਚ ਨਹੀਂ ਹੈਗੀ। ਉਹ ਧੀ ਜਿਹੜੀ ਪੁੱਛਦੀ ਆ ਕਿ ਮੇਰੀ ਸਹੇਲੀ ਕਿੱਥੇ ਆ, ਉਹ ਕਹਿਣ ਲੱਗਾ ਕਿ ਕੰਮ ਗਈ ਆ, ਬਾਜ਼ਾਰ ਗਈ, ਆ ਜਾਂਦੀ ਹੈ, ਇੱਥੇ ਤੂੰ ਬੈਠ ਜਾ। ਜਿੰਨੇ ਕੁ ਜਾਣਕਾਰੀ ਮਿਲੀ ਆ ਕਿ ਉਹ ਧੀ ਨੂੰ ਜਿਹੜਾ ਉੱਥੇ ਬੁਲਾ ਬਿਠਾ ਲੈਂਦਾ, ਫਿਰ ਐਡੀ ਗੰਦੀ ਨਿਗਾਹ ਜਿਹੜੀ ਉਸਦੀ, ਉਸਨੇ ਸਾਡੀ ਧੀ ਦੇ ਨਾਲ ਬਹੁਤ ਭੈੜਾ ਕੁਕਰਮ ਕੀਤਾ। ਉਹ ਤੇਰਾਂ ਸਾਲ ਦੀ ਬੱਚੀ ਸੀ, ਬਹੁਤ ਭੈੜਾ ਕੁਕਰਮ ਕੀਤਾ ਤੇ ਉਸ ਬੱਚੀ ਨੂੰ ਮਾਰ ਕੇ ਉਸਨੇ ਬਾਥਰੂਮ ਦੇ ਵਿੱਚ ਲੁਕਾ ਦਿੱਤਾ, ਲੁਕਾ ਦਿੱਤਾ। ਇਥੋਂ ਤੱਕ ਜਾਣਕਾਰੀ ਮਿਲੀ ਆ ਕਿਸੇ ਸਕੂਲ ਦੇ ਵਿੱਚ ਜਿਹੜਾ ਡਰਾਈਵਰ ਆ ਤੇ ਬੱਸ ਵੀ ਜਿਹੜਾ ਲੜਕੀਆਂ ਦੀ ਚਲਾਉਂਦਾ, ਇਹਦਾ ਮਤਲਬ ਕਿ ਉਸਨੇ ਪਹਿਲਾਂ ਵੀ ਇਹੋ ਜਿਹਾ ਕੋਈ ਕੁਕਰਮ ਕੀਤਾ ਹੋਵੇਗਾ ਜਿਸ ਕਰਕੇ ਉਸ ਨੂੰ ਖੁੱਲ੍ਹ ਮਿਲ ਗਈ ਆ। ਅੱਜ ਸਾਡੀਆਂ ਸਰਕਾਰਾਂ, ਇੱਥੇ ਹੁਣ ਮਾਨ ਸਾਹਿਬ ਨੂੰ ਬੇਨਤੀ ਕਰਾਂਗਾ ਕਿ ਤੁਹਾਡੇ ਘਰ ਦੇ ਵਿੱਚ ਧੀ ਪੈਦਾ ਹੋਈ ਆ, ਉਹਦੀ ਉਸ ਧੀ ਵਾਸਤੇ ਤੁਸੀਂ ਚਾਰ ਚਾਰ ਬਾਊਂਸਰ ਰੱਖੇ ਨੇ, ਤੇ ਆ ਸਾਡੀਆਂ ਧੀਆਂ ਦੇ ਨਾਲ ਜਿਹੜਾ ਕੁਕਰਮ ਹੁੰਦਾ ਪਿਆ ਇਹਨਾਂ ਦੇ ਵੱਲ ਕੌਣ ਧਿਆਨ ਦੇਵੇਗਾ?
ਸਾਨੂੰ ਇਸ ਬਾਰੇ ਸੋਚਣਾ ਪਵੇਗਾ। ਇੱਥੇ ਫਿਰ ਮਾਂ ਪਿਓ ਦੀ ਜ਼ਿੰਮੇਵਾਰੀ ਰਹਿ ਗਈ। ਸਰਕਾਰਾਂ ਫਿਰ ਸਾਡੇ ਵਾਸਤੇ ਕੀ ਕਰਦੀਆਂ ਪਈਆਂ ਨੇ? ਅੱਜ ਚੁੱਪ ਕਰਕੇ ਸਰਕਾਰਾਂ ਬੈਠੀਆਂ ਨੇ, ਕੋਈ ਬੋਲ ਨਹੀਂ ਰਿਹਾ, ਮੂੰਹ ਦੇ ਵਿੱਚ ਲਾਚੀਆਂ ਪਾਈਆਂ ਹੋਈਆਂ। ਅਸੀਂ ਤਾਂ ਬੜਾ ਹਿੱਕ ਠੋਕ ਕੇ ਕਹਿੰਦੇ ਪਏ ਫਲਾਨੀ ਸਰਕਾਰ ਨੇ ਆਹ ਕੀਤਾ ਤੇ ਢੀਂਗਣੀ ਸਰਕਾਰ ਨੇ ਆਹ ਕੀਤਾ, ਤੇ ਮੈਂ ਤੇ ਇਹੋ ਕਹਿਣਾ ਸਿਰ ਦੇ ਵਿੱਚ ਸਵਾਹ ਪਾਈ ਆ, ਹੋਰ ਕੁਝ ਨਹੀਂ ਕੀਤਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹੋ ਹਾਲਾਤ ਬਣ ਗਏ ਨੇ ਸਾਡੇ ਅੱਜ। ਕਿਤੇ ਲਿਖਦੇ ਹੁੰਦੇ ਸਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਇਹ ਉਹੀ ਕੰਮ ਫਿਰ ਚੱਲਣ ਲੱਗ ਪਿਆ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਤੋਂ ਪਹਿਲਾਂ ਸਾਡੀਆਂ ਧੀਆਂ ਦੇ ਨਾਲ ਕੀ ਵਾਪਰਦਾ ਸੀ। ਤੇ ਇੱਥੇ ਪੀਲੂ ਵਰਗਾ ਲਿਖਦਾ, ਕਹਿੰਦਾ ਸ਼ੂਦਰ, ਗਵਾਰ, ਪਸ਼ੂ, ਨਾਰੀ, ਇਹ ਪਾਂਚੋ ਤਾੜਨ ਕੇ ਹਦਕਾਰੀ। ਕਿਸੇ ਨੇ ਇਥੋਂ ਤੱਕ ਲਿਖਤਾ ਭੱਟ ਰਨਾਂ ਦੀ ਦੋਸਤੀ, ਖੁਰੀ ਜਨਾਂ ਦੀ ਮੱਤ। ਕਹਿੰਦਾ ਤੇ ਇਹ ਕਿਤੇ ਮਜ਼ੇਦਾਰ ਚੀਜ਼ ਹੈ। ਔਰਤ ਨੂੰ ਕਿਹਾ ਗਿਆ ਕਿ ਮਜ਼ੇਦਾਰ ਚੀਜ਼ ਹੈ। ਜੇ ਕਿਸੇ ਦੇ ਘਰ ਦੇ ਵਿੱਚ ਧੀ ਜੰਮ ਪੈਂਦੀ ਸੀ, ਜਾਂ ਤੇ ਉਸ ਨੂੰ ਮੈਲੇ ਕੁਚਲੇ ਕੱਪੜਿਆਂ ਦੇ ਵਿੱਚ ਲਪੇਟ ਕੇ ਰੱਖਿਆ ਜਾਂਦਾ ਸੀ, ਜਾਂ ਫਿਰ ਛੋਟੀ ਉਮਰ ਦੇ ਵਿੱਚ ਉਸ ਦਾ ਵਿਆਹ ਕਰ ਦਿੱਤਾ ਜਾਂਦਾ ਸੀ, ਤੇ ਜਾਂ ਫਿਰ ਉਸ ਬੱਚੀ ਨੂੰ ਕੁੱਖ ਦੇ ਵਿੱਚ ਹੀ ਮਾਰ ਦਿੱਤਾ ਜਾਂਦਾ ਸੀ। ਪਰ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸੰਸਾਰ ਦੇ ਵਿੱਚ ਆਏ ਨੇ, ਉਹਨਾਂ ਨੇ ਕਿਹਾ ਫਿਰ ਆ ਕੇ ਕਿ ਜਿਸ ਦੀ ਕੁੱਖ ਦੇ ਵਿੱਚੋਂ ਰਾਜੇ ਮਹਾਰਾਜੇ ਪੈਦਾ ਹੁੰਦੇ ਨੇ, ਇਹਨਾਂ ਦੇ ਨਾਲ ਤੁਸੀਂ ਇਹੋ ਜਿਹਾ ਕੁਕਰਮ ਕਿਉਂ ਕਰਦੇ ਜੇ, ਇਹੋ ਜਿਹਾ ਕੁਕਰਮ ਕਿਉਂ ਕਰਦੇ ਜੇ, ਜਿਸ ਦੀ ਕੁੱਖ ਦੇ ਵਿੱਚੋਂ ਰਾਜੇ ਮਹਾਰਾਜੇ ਪੈਦਾ ਹੁੰਦੇ ਨੇ। ਅੱਜ ਧੀਆਂ ਦੇ ਨਾਲ ਕੀ ਵਾਪਰਦਾ ਪਿਆ? ਜਿਹੜੀਆਂ ਗੱਲਾਂ ਅਸੀਂ ਯੂਪੀ ਬਿਹਾਰ ਦੇ ਵਿੱਚ ਕਦੇ ਸੁਣੀਦੀਆਂ ਸੀ, ਉਹ ਅੱਜ ਸਾਡੇ ਪੰਜਾਬ ਦੇ ਵਿੱਚ ਹੁੰਦੀਆਂ ਪਈਆਂ। ਜਲੰਧਰ ਦੇ ਵਿੱਚ ਦੇਖਿਆ ਨਾ, ਤੇਰਾਂ ਸਾਲ ਦੀ ਬੱਚੀ ਦੇ ਨਾਲ ਰੇਪ ਹੋਇਆ। ਇਹ ਖਬਰ ਜਦੋਂ ਪੜ੍ਹੀ, ਅੰਦਰੋਂ ਹਿਰਦਾ ਜਿਹੜਾ ਵਲੂੰਧਰਿਆ ਗਿਆ ਕਿ ਕੀ ਬਣਦਾ ਪਿਆ ਸਾਡੀ ਕੌਮ ਦੇ ਨਾਲ, ਕੀ ਬਣਦਾ ਪਿਆ ਸਾਡੀਆਂ ਬੱਚੀਆਂ ਦੇ ਨਾਲ, ਸਾਡੀਆਂ ਧੀਆਂ ਦੇ ਨਾਲ। ਇਥੋਂ ਤੱਕ ਜਾਣਕਾਰੀ ਮਿਲੀ ਆ, ਕਹਿੰਦੇ ਕਿ ਜਦੋਂ ਦਾ ਇਹ ਘਟਨਾ ਵਾਪਰੀ ਆ, ਮਾਂ ਪਿਓ ਇੰਨੇ ਡਰ ਗਏ ਨੇ, ਉਹਨਾਂ ਨੇ ਆਪਣੀਆਂ ਧੀਆਂ ਜਿਹੜੀਆਂ ਅੰਦਰ ਘਰ ਦੇ ਵਿੱਚ ਤਾੜ ਲਈਆਂ ਨੇ, ਅੰਦਰ ਤਾੜ ਲਈਆਂ ਨੇ। ਕਦੇ ਸਮਾਂ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ, ਵਿਦਵਾਨ ਲਿਖਦੇ ਨੇ ਕਿ ਢਾਈ ਲੱਖ ਨੌਜਵਾਨ ਗੱਭਰੂ ਸੀ ਉਹਨਾਂ ਦੇ ਕੋਲ। ਸਰਕਾਰ ਦੇ ਨਾਲ ਟਾਕਰਾ ਲੈਣ ਵਾਸਤੇ, ਜ਼ੁਲਮ ਦੇ ਨਾਲ ਟਾਕਰਾ ਲੈਣ ਵਾਸਤੇ ਹਮੇਸ਼ਾ ਤਿਆਰ ਬਰ ਤਿਆਰ ਰਹਿੰਦਾ ਸੀ। ਕਹਿੰਦੇ ਇੱਕ ਵਾਰ ਘਟਨਾ ਵਾਪਰੀ, ਕਿਸੇ ਬ੍ਰਾਹਮਣ ਦੇ ਘਰ ਦੇ ਵਿੱਚ ਇੱਕ ਧੀ ਨੇ ਵਿਆਹੀ ਗਈ। ਉਸ ਧੀ ਦੇ ਨਾਲ ਬ੍ਰਾਹਮਣ ਪਰਿਵਾਰ ਭਾਵ ਕਿ ਸਹੁਰਾ ਪਰਿਵਾਰ ਜਿਹੜਾ ਧੀ ਦੇ ਉੱਤੇ ਬਹੁਤ ਜ਼ੁਲਮ ਕਰਦਾ ਸੀ। ਡਾਕਟਰ ਖੁਸ਼ਵੰਤ ਸਿੰਘ ਆਪਣੀ ਕਿਤਾਬ ਦੇ ਵਿੱਚ ਲਿਖਦਾ ਹੈ, ਕਹਿੰਦਾ ਧੀ ਦੇ ਨਾਲ ਬਹੁਤ ਕੁਕਰਮ ਕੀਤਾ ਜਾਂਦਾ ਸੀ, ਕੁੱਟਿਆ ਮਾਰਿਆ ਜਾਂਦਾ ਸੀ ਦਾਜ ਕਰਕੇ, ਕਿਉਂਕਿ ਉਸ ਬੱਚੀ ਦੇ ਪਿਓ ਨੇ ਕਰਜ਼ਾ ਚੁੱਕ ਕੇ ਆਪਣੀ ਧੀ ਦਾ ਵਿਆਹ ਕੀਤਾ ਸੀ। ਪਰ ਸਹੁਰਾ ਪਰਿਵਾਰ ਜਿਹੜਾ ਬੜਾ ਲਾਲਚੀ ਸੀ, ਬੜਾ ਲਾਲਚ ਕਰਦਾ ਸੀ ਤੇ ਉਸ ਸਹੁਰੇ ਪਰਿਵਾਰ ਨੇ ਆਪਣੀ ਧੀ ਨੂੰ ਕੁੱਟਣਾ ਮਾਰਨਾ ਸ਼ੁਰੂ ਕਰ ਦਿੱਤਾ। ਧੀ ਜਿਹੜੀ ਆ ਪਿਓ ਦੇ ਕੋਲ ਜਾਂਦੀ ਆ, ਪਿਓ ਹੋਰ ਪੈਸੇ ਦਿੰਦਾ, ਸਹੁਰਾ ਪਰਿਵਾਰ ਫਿਰ ਕੁੱਟਦਾ ਹੈ ਕਿ ਲੱਗਦਾ ਇਹਨਾਂ ਕੋਲ ਪੈਸੇ ਬਹੁਤ ਨੇ। ਤੇ ਉਹ ਧੀ ਜਿਹੜੀ ਆ ਦੁਖੀ ਹੋ ਜਾਂਦੀ ਆ। ਜਦੋਂ ਦੁਖੀ ਹੋ ਗਈ ਤੇ ਖੁਦਕੁਸ਼ੀ ਕਰਨ ਲੱਗੀ। ਕਿਸੇ ਨੇ ਕਿਹਾ, ਕੀ ਗੱਲ ਹੋ ਗਈ ਧੀਏ, ਖੁਦਕੁਸ਼ੀ ਕਿਉਂ ਕਰਨ ਲੱਗੀ ਆ? ਉਹ ਧੀ ਕਹਿਣ ਲੱਗੀ, ਕਹਿੰਦੀ ਕੀ ਦੱਸਾਂ ਗੱਲ ਬਾਪੂ ਜੀ, ਮੇਰਾ ਸਹੁਰਾ ਪਰਿਵਾਰ ਜਿਹੜਾ ਬੜਾ ਲਾਲਚੀ ਆ। ਮੇਰੇ ਪਿਓ ਨੇ ਕਰਜ਼ਾ ਚੁੱਕ ਕੇ ਮੇਰਾ ਵਿਆਹ ਕੀਤਾ ਸੀ, ਪਰ ਮੇਰਾ ਸਹੁਰਾ ਪਰਿਵਾਰ ਜਿਹੜਾ ਬੜਾ ਲਾਲਚੀ ਆ, ਮੈਨੂੰ ਕੁੱਟਦਾ ਹੈ, ਮਾਰਦਾ, ਦਾਜ ਕਰਕੇ ਜਿਹੜਾ ਬੜਾ ਤੰਗ ਕਰਦਾ ਹੈ। ਤਾਂ ਕਰਕੇ ਮੈਂ ਖੁਦਕੁਸ਼ੀ ਕਰਨ ਲੱਗੀ ਆ, ਕਿਉਂਕਿ ਮੇਰੇ ਪਿਓ ਦੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਇਹਨਾਂ ਨੂੰ ਹੋਰ ਪੈਸੇ ਦੇ ਸਕੇ, ਜੇ ਹੋਰ ਪੈਸੇ ਦੇ ਸਕੇ। ਤੋ ਫਿਰ ਬਜ਼ੁਰਗ ਬਾਪੂ ਕਹਿਣ ਲੱਗਾ, ਕਹਿੰਦਾ ਕਿ ਇੱਕ ਵਾਰਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਜਾ, ਉੱਥੇ ਦਮਦਮੀ ਟਕਸਾਲ ਦੇ ਚੌਦਵੇਂ ਮੁਖੀ ਨੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਉਹਨਾਂ ਦੇ ਕੋਲ ਜਾ, ਉਹ ਤੇਰੀ ਸਾਰੀ ਗੱਲ ਸੁਣਨਗੇ ਤੇ ਤੇਰੇ ਨਾਲ ਇਨਸਾਫ ਕਰਨਗੇ। ਉਹ ਬੱਚੀ ਜਿਹੜੀ ਰੋਂਦੀ ਕਲਾਉਂਦੀ ਜਿਹੜੀ ਆ ਸ਼੍ਰੀ ਅਕਾਲ ਤਖਤ ਸਾਹਿਬ ਤੇ ਪਹੁੰਚੀ। ਸੰਤ ਉਸ ਸਮੇਂ ਕਥਾ ਵਿਚਾਰ ਕਰਦੇ ਪਏ ਸੀ। ਸੰਤ ਦੇ ਕੋਲ ਜਾ ਕੇ ਜਦੋਂ ਬੱਚੀ ਜਾ ਕੇ ਰੋਈ, ਜਦੋਂ ਜਾ ਕੇ ਰੋਈ ਤੇ ਸਾਰੀ ਘਟਨਾ ਦੱਸੀ। ਸੰਤ ਜੀ ਪੁੱਛਣ ਲੱਗੇ, ਕਹਿੰਦੇ ਧੀਏ ਸਹੁਰਾ ਪਰਿਵਾਰ ਕੁੱਟਦਾ ਕਿਉਂ ਆ, ਮਾਰਦਾ ਕਿਉਂ ਆ? ਤਾਂ ਕਹਿਣ ਲੱਗੇ ਸਹੁਰਾ ਪਰਿਵਾਰ ਜਿਹੜਾ ਲਾਲਚੀ ਬੜਾ, ਪੈਸਿਆਂ ਦੇ ਕਰਕੇ ਕੁੱਟਦੇ ਨੇ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਕਹਿਣ ਲੱਗੇ, ਧੀਏ ਜੇ ਸਹੁਰਾ ਪਰਿਵਾਰ ਪੈਸਿਆਂ ਕਰਕੇ ਕੁੱਟਦਾ, ਲੈ ਗੁਰੂ ਨਾਨਕ ਦੇ ਖਜ਼ਾਨੇ ਦੇ ਵਿੱਚੋਂ ਤੈਨੂੰ ਪੈਸੇ ਦਿੰਦੇ ਆ, ਜਾ ਕੇ ਆਪਣੇ ਸਹੁਰੇ ਪਰਿਵਾਰ ਦੀ ਤਲੀ ਦੇ ਉੱਤੇ ਜਾ ਕੇ ਰੱਖ ਦੇ। ਇਸੇ ਤਰ੍ਹਾਂ ਕੀਤਾ ਉਹਨੇ।
ਉਹ ਜਾ ਕੇ ਪੈਸੇ ਲੈ ਗਈ, ਆਪਣੇ ਸਹੁਰੇ ਦੇ ਤਲੀ ਦੇ ਉੱਤੇ ਜਾ ਕੇ ਰੱਖਿਆ। ਸਹੁਰਾ ਪੁੱਛਣ ਲੱਗਾ, ਕਿੱਥੋਂ ਪੈਸੇ ਲੈ ਕੇ ਆਈ ਆ? ਉਹ ਕਹਿਣ ਲੱਗੀ, ਕਹਿੰਦੀ ਦਮਦਮੀ ਟਕਸਾਲ ਦਾ ਚੌਦਵਾਂ ਮੁਖੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਤੇ ਉਹਨਾਂ ਦੇ ਕੋਲੋਂ ਪੈਸੇ ਲੈ ਕੇ ਆਈ ਹਾਂ। ਬਾਹਮਣ ਬੜਾ ਹੰਕਾਰੀ ਸੀ। ਉਹ ਕਹਿਣ ਲੱਗਾ, ਸਾਧਾਂ ਕੋਲ ਪੈਸੇ ਬੜੇ ਹੁੰਦੇ ਨੇ। ਉਹਨੇ ਕੁੱਟਿਆ ਮਾਰਿਆ, ਜਾਂ ਹੋਰ ਪੈਸੇ ਲੈ ਕੇ ਆ। ਉਹ ਗਈ, ਫਿਰ ਆਈ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਕੋਲ। ਸੰਤ ਜੀ ਨੇ ਫਿਰ ਪੈਸੇ ਦਿੱਤੇ ਤੇ ਇਸ ਵਾਰ ਕਹਿ ਦਿੱਤਾ ਕਿ ਜਾ ਕੇ ਸਹੁਰੇ ਪਰਿਵਾਰ ਨੂੰ ਕਹਿ ਦੇਈਂ ਕਿ ਮੈਂ ਹਿੰਦੂਆਂ ਦੀ ਕਮਜ਼ੋਰ ਧੀ ਨਹੀਂ, ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਨੇ ਹੁਣ ਮੈਨੂੰ ਆਪਣੀ ਧੀ ਬਣਾ ਲਿਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਿ ਹੁਣ ਮੈਨੂੰ ਆਪਣੀ ਧੀ ਬਣਾ ਲਿਆ, ਮੈਂ ਇੰਨੀ ਕਮਜ਼ੋਰ ਨਹੀਂ ਹੈਗੀ। ਵਿਦਵਾਨ ਲਿਖਦੇ ਨੇ ਕਿ ਉਹ ਧੀ ਜਾ ਕੇ ਗਈ, ਉਸਨੇ ਆਪਣੇ ਸਹੁਰੇ ਪਰਿਵਾਰ ਨੂੰ ਉਸੇ ਤਰ੍ਹਾਂ ਕਹਿ ਦਿੱਤਾ। ਕਹਿੰਦੇ ਕਿ ਉਹਨਾਂ ਸਹੁਰੇ ਪਰਿਵਾਰ ਨੇ ਕੁੱਟਿਆ, ਚਾਰ ਛਿੱਤਰ ਵੱਧ ਮਾਰ ਕੇ ਕਹਿਣ ਲੱਗੇ ਕਿ ਜਾ ਕੇ ਉਸ ਹੰਕਾਰੀ ਬਾਹਮਣ ਨੂੰ ਜਾ ਕੇ ਕਹਿ ਕਹਿ ਕਿ ਅੱਜ ਸੰਤ ਨੂੰ ਕਹਿ ਦੇ ਕਿ ਅਸੀਂ ਤਾਂ ਏਦਾਂ ਹੀ ਕੁੱਟਣਾ ਮਾਰਿਆ ਕਰਾਂਗੇ। ਜਦੋਂ ਆ ਕੇ ਆਉਂਦੀ ਹੈ, ਰੋਂਦੀ ਕਲਾਉਂਦੀ ਆਈ, ਉਹਨੇ ਸਾਰੀ ਘਟਨਾ ਦੱਸੀ। ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਦੇ ਡਾਕਟਰ ਖੁਸ਼ਵੰਤ ਸਿੰਘ ਕਹਿੰਦਾ ਕਿ ਡੌਲੇ ਜਿਹੜੇ ਫੜਕਣ ਲੱਗ ਪਏ, ਖੂਨ ਜਿਹੜਾ ਖੌਲਣ ਲੱਗ ਪਿਆ। ਖੂਨ ਜਦੋਂ ਖੌਲਿਆ, ਉਹਨਾਂ ਨੇ ਆਪਣੀ ਸੱਜੀ ਬਾਂਹ ਸੋਢੀ ਨੂੰ ਆਵਾਜ਼ ਮਾਰੀ ਕਿ ਜਾਓ ਉਸ ਹੰਕਾਰੀ ਬਾਹਮਣ ਦੇ ਪਰਿਵਾਰ ਨੂੰ ਚੁੱਕ ਕੇ ਲਿਆਓ। ਚੁੱਕ ਕੇ ਲਿਆਂਦਾ। ਕਹਿੰਦੇ ਕਿ ਜਦੋਂ ਸੋਢੀ ਜਦੋਂ ਬਾਹਰ ਨਿਕਲਦਾ ਹੁੰਦਾ ਸੀ, ਵੱਡੇ ਵੱਡੇ ਅਫਸਰ ਡਰ ਜਾਂਦੇ ਡਰਦੇ ਸਨ ਡਰ ਜਾਂਦੇ ਸਨ ਕਿ ਅੱਜ ਲੱਗਦਾ ਕਿਸੇ ਲੀਡਰ ਦੀ ਜਿਹੜੀ ਖੈਰ ਨਹੀਂ ਗੀ, ਅੱਜ ਕਿਸੇ ਬਲਾਨੇ ਬੰਦੇ ਦੀ ਖੈਰ ਨਹੀਂ ਗੀ, ਜਿਹੜਾ ਕਿ ਸੋਢੀ ਅੱਜ ਬੁਲਟ ਦੇ ਉੱਤੇ ਜਾ ਰਿਹਾ। ਕਹਿੰਦੇ ਸੋਢੀ ਜਦੋਂ ਉਹ ਸਾਰੇ ਪਰਿਵਾਰ ਨੂੰ ਚੁੱਕ ਲਿਆ, ਜਦੋਂ ਚੁੱਕ ਕੇ ਲਿਆਇਆ ਤੇ ਉਸ ਪਰਿਵਾਰ ਨੂੰ ਡਾਂਟਿਆ। ਵਿਦਵਾਨ ਲਿਖਦੇ ਨੇ ਕਿ ਮੁੰਡਾ ਇੰਨਾ ਡਰ ਗਿਆ, ਜਦੋਂ ਸੰਤ ਜੀ ਕਹਿਣ ਲੱਗੇ, ਉਹ ਕਾਕਾ ਇਹ ਸਾਡੀ ਧੀ ਆ, ਇਹਨੂੰ ਕਿਉਂ ਤੰਗ ਕਰਦਾ ਹੈ? ਵਿਦਵਾਨ ਲਿਖਦੇ ਨੇ ਕਿ ਉਹ ਇੰਨਾ ਡਰ ਗਿਆ ਤੇ ਕਹਿਣ ਲੱਗਾ, ਮਹਾਂਪੁਰਸ਼ੋ, ਜੇ ਤੁਹਾਡੀ ਧੀ ਆ ਤੇ ਮੇਰੀ ਭੈਣਾਂ ਵਰਗੀ ਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇੰਨਾ ਰੋਹ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦਾ। ਤਾਂ ਮੈਂ ਦਾਅਵੇ ਨਾਲ ਕਹਿਣਾ, ਜੇ ਅੱਜ ਉਹਨਾਂ ਦੇ ਵਰਗਾ ਸਾਨੂੰ ਲੀਡਰ ਮਿਲ ਜਾਵੇ, ਸਾਨੂੰ ਜਥੇਦਾਰ ਮਿਲ ਜਾਵੇ, ਆ ਜਿਹੜੇ ਕੋਈ ਕਰਮ ਹੁੰਦੇ ਪਏ ਨਾ, ਇਹ ਸਾਰੇ ਠੱਲ ਪੈ ਜਾਵੇਗੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪਰ ਅੱਜ ਸਾਡੀ ਕੌਮ ਦੇ ਵਿੱਚ ਏਕਤਾ ਨਹੀਂ ਹੈਗੀ। ਅੱਜ ਤਾਂ ਸ਼ਰੇਆਮ ਸਾਡੀਆਂ ਧੀਆਂ ਦੇ ਨਾਲ ਰੇਪ ਹੁੰਦੇ ਨੇ। ਆ ਤਾਂ ਮੈਂ ਕਈ ਵਾਰ ਆ ਹਿੰਦੂ ਵੀਰਾਂ ਨੂੰ ਪੁੱਛਦਾ ਹੁੰਦਾ, ਤੁਸੀਂ ਰਾਵਣ ਨੂੰ ਕਿਉਂ ਸਾੜਦੇ ਜੇ? ਉਹ ਕਹਿਣ ਲੱਗਾ ਕਿ ਸਾਡੀ ਸੀਤਾ ਮਾਤਾ ਨੂੰ ਚੁੱਕ ਕੇ ਲੈ ਗਏ ਸੀ ਤਾਂ ਸਾੜਦੇ ਸਾਂ। ਮੈਂ ਕਿਹਾ ਤੁਹਾਡੀ ਸੀਤਾ ਮਾਤਾ ਨੂੰ ਚੁੱਕ ਕੇ ਲੱਗਿਆ ਸੀ, ਪਰ ਉਸ ਨੇ ਬਾਗ ਦੇ ਵਿੱਚ ਰੱਖਿਆ ਸੀ ਕਿ ਉਹਨੇ ਪੁੱਛਿਆ ਸੀ ਸੀਤਾ ਨੂੰ, ਮਾਤਾ ਸੀਤਾ ਨੂੰ ਕਿਹਾ ਸੀ ਕਿ ਜਿੰਨਾ ਚਿਰ ਤੱਕ ਤੇਰੀ ਸਹਿਮਤੀ ਨਹੀਂ ਹੋਵੇਗੀ, ਓਨਾ ਚਿਰ ਤੱਕ ਮੈਂ ਤੇਰੇ ਨਾਲ ਵਿਆਹ ਨਹੀਂ ਕਰਵਾਵਾਂਗਾ, ਤੈਨੂੰ ਟੱਚ ਨਹੀਂ ਕਰਾਂਗਾ। ਪਰ ਅੱਜ ਜਿਹੜੇ ਘਰਾਂ ਘਰਾਂ ਦੇ ਵਿੱਚ ਰਾਵਣ ਜੰਮਦੇ ਪਏ, ਇਹਨਾਂ ਨੂੰ ਕੌਣ ਸਾੜੇਗਾ? ਮਾਫ ਕਰਨਾ, ਲਾਈਵ ਚੱਲਦਾ ਪਿਆ, ਪਰ ਇਹ ਹਾਲਾਤ ਬਣ ਗਏ ਨੇ। ਅੱਜ ਘਰਾਂ ਘਰਾਂ ਦੇ ਵਿੱਚ ਰਾਵਣ ਜੰਮ ਗਏ ਨੇ। ਇਹਨਾਂ ਦਾ ਸੰਸਕਾਰ ਕੌਣ ਕਰੇਗਾ? ਇਹਨਾਂ ਦਾ ਸੌਦਾ ਕੌਣ ਲਾਵੇਗਾ? ਆ ਸਾਡੀ ਬੱਚੀ ਦੇ ਨਾਲ ਰੇਪ ਹੋਇਆ, ਤੇਰਾਂ ਸਾਲ ਦੀ ਬੱਚੀ ਆ, ਛੋਟੀ ਬੱਚੀ ਆ, ਕੱਚੇ ਅੰਗ ਨੇ, ਹਜੇ ਉਮਰ ਕੱਚੀ ਆ। ਕਿਸੇ ਵਿਦਵਾਨ ਨੇ ਲਾਈਨਾਂ ਲਿਖੀਆਂ ਨੇ, ਦਾਸ ਨੂੰ ਸੈਂਡ ਕੀਤੀਆਂ ਸੀ। ਕਹਿੰਦਾ ਕਲਯੁਗੀ ਦਾ ਸਮਾਂ ਕੈਸਾ ਭੈੜਾ ਆਇਆ ਏ, ਤੇਰਾਂ ਸਾਲ ਦੀ ਬੱਚੀ ਨਾਲ ਦੇਖੋ ਕੀ ਕਰਮ ਕਮਾਇਆ ਏ, ਤੋੜ ਮਰੋੜ ਕੇ ਸੁੱਟ ਦਿੱਤਾ ਉਸ ਬੱਚੀ ਵਿਚਾਰੀ ਨੂੰ। ਅੱਜ ਡਰਦੀ ਹੋਵੇਗੀ, ਕਹਿੰਦੀ ਕਿ ਮੈਂ ਉਹ ਮੈਂ ਸੋਚਦਾ ਹੁੰਨਾ ਕਿ ਅੱਜ ਉਸ ਬੱਚੀ ਦੀ ਆਤਮਾ ਜਦੀ ਭੜਕਦੀ ਹੋਵੇਗੀ ਤੋ ਅਕਾਲ ਪੁਰਖ ਪਰਮਾਤਮਾ ਦੇ ਅੱਗੇ ਅਰਦਾਸ ਕਰਦੀ ਹੋਵੇਗੀ ਕਿ ਪਾਤਸ਼ਾਹ ਇਹੋ ਜਿਹੇ ਸੰਸਾਰ ਦੇ ਵਿੱਚ ਹੋਰ ਨਾ ਮੈਨੂੰ ਭੇਜੀ, ਹੋਰ ਨਾ ਭੇਜੀ। ਉਹ ਰੋਂਦੀ ਹੋਵੇਗੀ, ਕੁਰਲਾਉਂਦੀ ਹੋਵੇਗੀ। ਅਸੀਂ ਅਰਦਾਸ ਕਰੀਏ ਕਿ ਉਸ ਬੱਚੀ ਦੀ ਆਤਮਾ ਨੂੰ ਜਿਹੜਾ ਪਰਮਾਤਮਾ ਸ਼ਾਂਤੀ ਬਖਸ਼ਿਸ਼ ਕਰੇ, ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰੇ। ਉਹ ਫਿਰ ਬੱਚੀ ਦੀ ਮਾਂ ਦੱਸਦੀ ਆ, ਕਹਿੰਦੀ ਕਿ ਜਦੋਂ ਬੱਚੀ ਉਹਨਾਂ ਦੇ ਘਰ ਵਿੱਚ ਖੇਡਣ ਵਾਸਤੇ ਗਈ ਸੀ, ਕਹਿੰਦੀ ਮੈਂ ਬਾਜ਼ਾਰੋਂ ਹੋ ਕੇ ਆ ਗਈ, ਮੈਂ ਆਪਣੇ ਬੱਚੇ ਨੂੰ ਆਵਾਜ਼ ਮਾਰੀ ਕਿ ਜਾ ਪਰਨ ਨੂੰ ਸੱਦ ਕੇ ਲਿਆ। ਕਹਿਣ ਲੱਗਾ ਕਿ ਉਹ ਮੇਰਾ ਬੱਚਾ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਗਿਆ, ਕਹਿੰਦੇ ਘਰ ਦੇ ਵਿੱਚ ਗਿਆ ਤੇ ਉਹਨੇ ਜਾ ਕੇ ਆਵਾਜ਼ ਮਾਰੀ, ਕੁੰਡਾ ਖੜਕਾਇਆ ਤੇ ਕਹਿਣ ਲੱਗਾ ਅੰਕਲ ਜੀ ਪਰਲੋ ਕਿੱਥੇ ਆ? ਤੇ ਉਹ ਕਹਿਣ ਲੱਗਾ ਕਿ ਤੁਹਾਡੀ ਬੱਚੀ ਜਿਹੜੀ ਘਰ ਦੇ ਵਿੱਚ ਹੈ ਹੀ ਨਹੀਂ ਗੀ।
ਤੇ ਉਸ ਬੱਚੀ ਦੀ ਫਿਰ ਮਾਂ ਦੱਸਦੀ ਆ, ਕਹਿੰਦੀ ਕਿ ਫਿਰ ਉਹ ਬੱਚਾ ਜਿਹੜਾ ਘਰ ਆ ਕੇ ਮੈਨੂੰ ਦੱਸਦਾ ਕਿ ਉਹਨਾਂ ਦੇ ਘਰ ਦੇ ਵਿੱਚ ਆਪਣੀ ਬੱਚੀ ਹੈ ਨਹੀਂ ਗੀ। ਕਹਿੰਦੇ ਕਿ ਅੱਧਾ ਘੰਟਾ ਹੋ ਗਿਆ, ਘੰਟਾ ਹੋ ਗਿਆ, ਅਸੀਂ ਬੱਚੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਕਹਿੰਦੇ ਜਦੋਂ ਲੱਭਣਾ ਸ਼ੁਰੂ ਕਰ ਦਿੱਤਾ, ਫਿਰ ਅਸੀਂ ਕੈਮਰੇ ਚੈੱਕ ਕੀਤੇ। ਕਹਿੰਦੇ ਕੈਮਰੇ ਚੈੱਕ ਕੀਤੇ, ਧੀ ਜਿਹੜੀ ਆ ਉਹਨਾਂ ਦੇ ਘਰ ਵਿੱਚ ਵੜਦੀ ਪਈ ਆ, ਪਰ ਬਾਹਰ ਨਹੀਂ ਆਈਗੀ। ਕਹਿੰਦੇ ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਨੂੰ ਫੋਨ ਕੀਤਾ। ਕਹਿੰਦੇ ਦੋ ਮੁਲਾਜ਼ਮ ਆਏ। ਕਹਿੰਦੇ ਜਦੋਂ ਚੈਕਿੰਗ ਕਰਨ ਵਾਸਤੇ ਉਹਨਾਂ ਦੇ ਘਰ ਦੇ ਵਿੱਚ ਗਏ, ਕਹਿੰਦੇ ਸਾਰਾ ਪਰਿਵਾਰ ਦੰਗ ਰਹਿ ਗਿਆ ਕਿ ਉਹਨਾਂ ਦੇ ਘਰ ਵਿੱਚ ਪਹਿਲਾਂ ਹੀ ਦੋ ਅਫਸਰ ਬੈਠੇ ਹੋਏ ਸਨ, ਚਾਹ ਪਾਣੀ ਪੀਂਦੇ ਪਏ ਸਨ। ਇਹਦਾ ਭਾਵ ਕਿ ਅੱਜ ਸਾਡੇ ਜਿਹੜੇ ਮੁਲਾਜ਼ਮ ਜਿਹੜੇ ਆ ਇਹੋ ਜਿਹੇ ਕੁਕਰਮਾਂ ਦੇ ਵਿੱਚ ਵੀ ਰਲ ਜਾਂਦੇ ਨੇ। ਮਾਫ ਕਰਨਾ, ਇਹ ਹਾਲਾਤ ਬਣ ਗਏ ਨੇ ਸਾਡੀ ਕੌਮ ਦੇ। ਅੱਜ ਸਾਡੀਆਂ ਸਰਕਾਰਾਂ ਜਿਨ੍ਹਾਂ ਤੋਂ ਸਾਨੂੰ ਆਸ ਹੁੰਦੀ ਆ ਕਿ ਸਾਡੇ ਵਾਸਤੇ ਕੁਝ ਕਰਨਗੇ, ਅੱਜ ਉਹੀ ਇਹੋ ਜਿਹੇ ਕੁਕਰਮਾਂ ਦੇ ਵਿੱਚ ਜ਼ਿਆਦਾ ਫਸੇ ਹੁੰਦੇ ਨੇ, ਰਲੇ ਹੁੰਦੇ ਨੇ। ਕਹਿੰਦੇ ਦੋ ਮੁਲਾਜ਼ਮ ਜਿਹੜੇ ਆ ਉਹਨਾਂ ਦੇ ਘਰ ਦੇ ਵਿੱਚ ਬੈਠੇ ਸਨ, ਚਾਹ ਪਾਣੀ ਪੀਂਦੇ ਸਨ। ਕਹਿੰਦੇ ਅਸੀਂ ਬੱਚੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ, ਪਰ ਬੱਚੀ ਜਿਹੜੀ ਉਹਨਾਂ ਦੇ ਘਰ ਦੇ ਵਿੱਚ ਨਾ ਲੱਭੀ। ਕੈਮਰਿਆਂ ਦੇ ਵਿੱਚ ਦੇਖਿਆ ਕਿ ਬੱਚੀ ਉਹਨਾਂ ਦੇ ਘਰ ਦੇ ਵਿੱਚ ਜਾਂਦੀ ਪਈ, ਪਰ ਵਾਪਸ ਨਹੀਂ ਆਈ। ਕਹਿੰਦੇ ਫਿਰ ਉਹਨਾਂ ਦੇ ਘਰ ਦੇ ਵਿੱਚ ਸ਼ੱਕ ਪੈ ਗਿਆ। ਜਦੋਂ ਸਾਰੀ ਚੈਕਿੰਗ ਹੋਈ, ਬਾਥਰੂਮ ਦੇ ਵਿੱਚੋਂ ਉਹ ਬੱਚੀ ਜਦੋਂ ਲਾਸ਼ ਮਿਲੀ, ਕਹਿੰਦੇ ਬੱਚੀ ਦੀ ਲਾਸ਼ ਮਿਲੀ ਸਾਨੂੰ। ਮਾਂ ਜਿਹੜੀ ਆ ਤੇਰਾਂ ਸਾਲ ਦੀ ਬੱਚੀ ਦੇ ਕੋਲ ਬੈਠ ਕੇ ਭੁੱਬਾਂ ਮਾਰ ਕੇ ਰੋ ਰਹੀ ਆ। ਅੱਜ ਪੁੱਛ ਕੇ ਵੇਖੋ ਉਸ ਮਾਂ ਨੂੰ ਜਿਸ ਨੇ ਆਪਣੀ ਤੇਰਾਂ ਸਾਲ ਦੀ ਧੀ ਨੂੰ ਗਵਾਇਆ, ਧੀ ਦੇ ਨਾਲ ਐਡਾ ਕੁਕਰਮ ਹੋਇਆ। ਉਹ ਛਪੰਜਾ ਸਾਲ ਦਾ ਬੰਦਾ ਜਿਹਨੂੰ ਐਡੀ ਭੈੜੀ ਕਰਤੂਤ ਕਰਨ ਲੱਗੇ ਸ਼ਰਮ ਨਹੀਂ ਆਈ ਭੋਰਾ ਵੀ ਕਿ ਮੈਂ ਆਪਣੀ ਧੀ ਦੇ ਬਰਾਬਰ, ਆਪਣੀ ਪੋਤੀ ਦੀ ਬਰਾਬਰ ਦੇ ਤੇ ਨਾਲ ਇਹੋ ਜਿਹਾ ਕੋਈ ਕਰਮ ਕਰਦਾ ਪਿਆ। ਇੱਥੇ ਸਰਕਾਰਾਂ ਸਾਡੀਆਂ ਜਿਹੜੀਆਂ ਇਹਨਾਂ ਲੀਡਰਾਂ ਦੇ ਘਰ ਦੇ ਵਿੱਚ ਧੀਆਂ ਜੰਮਦੀਆਂ ਨੇ, ਉਹਨਾਂ ਨੂੰ ਚਾਰ ਚਾਰ ਬਾਊਂਸਰ ਦਿੱਤੇ ਜਾਂਦੇ ਨੇ, ਚਾਰ ਚਾਰ ਬਾਡੀਗਾਰਡ ਦਿੱਤੇ ਜਾਂਦੇ ਨੇ, ਤੇ ਅੱਜ ਸਾਡੀਆਂ ਧੀਆਂ ਦੀ ਰੱਖਿਆ ਕੌਣ ਕਰੇਗਾ? ਭਾਈ ਗੁਰਦਾਸ ਜੀ ਫਰਮਾਨ ਕਰਦੇ ਪਏ, ਕਹਿੰਦੇ ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੇ। ਪਰ ਅੱਜ ਕਿਸੇ ਨੂੰ ਕਹਿ ਦਈਏ ਨਾ ਕਿ ਫਲਾਨੀ ਥਾਂ ਤੇ ਆਹ ਕੰਮ ਹੋਇਆ, ਅੱਗੋਂ ਕਹਿ ਦਿੰਦਾ ਯਾਰ ਸਾਨੂੰ ਕੀ ਲੱਗੇ ਉਹਦੇ ਨਾਲ ਹੋਇਆ। ਉਹ ਲੱਖ ਦੀ ਲਾਹਨਤ ਯਾਰ, ਜੇ ਅੱਜ ਉਹਦੇ ਨਾਲ ਹੋਇਆ, ਕੱਲ੍ਹ ਨੂੰ ਹੋ ਸਕਦਾ ਸਾਡੇ ਨਾਲ ਵੀ ਹੋ ਜਾਵੇ। ਅਸੀਂ ਉਹਨਾਂ ਦਾ ਸਾਥ ਕੀ ਦੇਣਾ? ਅੱਜ ਅਸੀਂ ਸੋਸ਼ਲ ਮੀਡੀਆ ਦੇ ਉੱਤੇ ਤਮਾਸ਼ਾ ਬਣਾ ਦਿੱਤਾ ਹੈ ਕਿ ਫਲਾਣੇ ਨਾਲ ਏਦਾਂ ਹੋਇਆ, ਢਿੰਗਣੇ ਨਾਲ ਏਦਾਂ ਹੋਇਆ, ਉਹ ਏਦਾਂ ਕਰਦਾ ਪਿਆ, ਉਹ ਏਦਾਂ ਕਰਦਾ ਪਿਆ। ਇਹ ਹਾਲਾਤ ਬਣ ਗਏ ਨੇ ਸਾਡੇ।
ਉਹ ਸਾਡੀ ਬੱਚੀ ਤੇਰਾਂ ਸਾਲ ਦੀ ਬੱਚੀ ਆ ਹਜੇ, ਪਰਲ ਜਿਹੜੀ ਤੇਰਾਂ ਸਾਲ ਦੀ, ਕੀ ਹਾਲਾਤ ਬਣ ਗਏ ਨੇ। ਅੱਜ ਉਸ ਪਰਿਵਾਰ ਨੂੰ ਪੁੱਛ ਕੇ ਦੇਖੀਏ, ਉਸ ਮਾਂ ਨੂੰ ਪੁੱਛ ਕੇ ਵੇਖੀਏ, ਜਿਸ ਮਾਂ ਨੇ ਆਪਣੀ ਤੇਰਾਂ ਸਾਲ ਦੀ ਬੱਚੀ ਜਿਹੜੀ ਆ ਸੰਸਾਰ ਦੇ ਵਿੱਚ ਤੁਰ ਗਈ ਆ, ਕੀ ਬਣੂਗਾ ਸਾਡਾ? ਅੱਜ ਜਦੋਂ ਇਹ ਜਦੋਂ ਦੀ ਖਬਰ ਵਾਪਰ ਗਈ ਨਾ, ਪਿਛਲੇ ਸ਼ਨੀਵਾਰ ਦੀ ਆ, ਸ਼ਾਇਦ ਸ਼ਨੀਵਾਰ ਸ਼ੁੱਕਰਵਾਰ ਦੇ ਸ਼ਨੀਵਾਰ ਦੇ ਰਾਤ ਦੀ ਗੱਲ ਆ। ਕਹਿੰਦੇ ਚਾਰ ਵਜੇ ਉਹਨਾਂ ਦੇ ਘਰ ਖੇਡਣ ਵਾਸਤੇ ਗਏ ਸੀ, ਛੇ ਵੱਜ ਗਏ ਸਨ। ਕਹਿੰਦੇ ਅਸੀਂ ਬੱਚੀ ਨੂੰ ਲੱਭਣਾ ਸ਼ੁਰੂ ਕੀਤਾ, ਉਹਨਾਂ ਦੇ ਘਰ ਦੇ ਵਿੱਚ ਗਏ ਤੇ ਉਸ ਅੱਗੋਂ ਬਜ਼ੁਰਗ ਨੇ ਕਹਿ ਦਿੱਤਾ, ਕਹਿੰਦਾ ਬੱਚੀ ਘਰ ਦੇ ਵਿੱਚ ਆਈ ਨਹੀਂ ਗੀ।
ਮੈਂ ਨਰ
ਕਹਿੰਦੇ ਸੀਸੀਟੀਵੀ ਕੈਮਰੇ ਚੈੱਕ ਕੀਤੇ, ਬੱਚੀ ਜਿਹੜੀ ਆ ਉਹਨਾਂ ਦੇ ਘਰ ਵਿੱਚ ਜਾਂਦੀ ਪਈ ਆ ਪਰ ਵਾਪਸ ਨਹੀਂ ਆਈ। ਇਸ ਤੋਂ ਹਿਸਾਬ ਲਾ ਲਓ ਉਸ ਬੱਚੀ ਦੇ ਨਾਲ ਕੀ ਕੁਕਰਮ ਹੋਇਆ ਹੋਵੇਗਾ। ਇਹ ਹਾਲਾਤ ਬਣ ਗਏ ਨੇ ਸਾਡੇ। ਅਰਦਾਸ ਕਰੀਏ ਕਿ ਅਕਾਲ ਪੁਰਖ ਪਰਮਾਤਮਾ ਉਸ ਬੱਚੀ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਕਰਨ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ ਕਰਨ। ਅਸ ਆਓ ਉਸ ਬੱਚੀ ਦੀ ਸ਼ਾਂਤੀ ਵਾਸਤੇ, ਰੂਹ ਵਾਸਤੇ ਮੂਲ ਮੰਤਰ ਦਾ ਜਾਪ ਕਰੀਏ, ਤਾਂ ਜੋ ਅਕਾਲ ਪੁਰਖ ਪਰਮਾਤਮਾ ਉਸ ਬੱਚੀ ਦੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਕਰਨ। ਆਓ ਸਾਰੇ ਰਲ ਮਿਲ ਕੇ ਬੋਲੀਏ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਅਰਦਾਸ ਕਰੋ ਕਿ ਅਕਾਲ ਪੁਰਖ ਪਰਮਾਤਮਾ ਉਸ ਬੱਚੀ ਦੀ ਆਤਮਾ ਨੂੰ ਸ਼ਾਂਤੀ ਬਖਸ਼ ਕਰੇ ਤੇ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ ਕਰੇ, ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ ਕਰਨ। ਸੋ ਇੰਨੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ। ਗੁਰਮਤਿ ਵਿਚਾਰਾਂ ਕਰਦਿਆਂ ਹੋ ਗਈਆਂ ਏਕ ਅਨੇਕ ਪ੍ਰਕਾਰ ਦੀਆਂ ਗਲਤੀਆਂ, ਅਣਜਾਣ ਜਿਹਾ ਬੱਚਾ ਸਮਝ ਕੇ ਮਾਫ ਕਰਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਤੇ ਆਪ ਸਰਬੱਤ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਬੁਲਾਓ ਫਤਿਹ ਜੀ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।